ਕਿਸਾਨ ਦੋਸਤੋ, ਪਿਛਲੀ ਵੀਡੀਓ 'ਚ ਆਪਾਂ ਗੱਲ ਕੀਤੀ ਹੈ ਕਿ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦਾ ਇਹ ਕਹਿਣਾ ਹੈ ਕਿ ਜਿਹੜੇ ਬੌਣੇ ਬੂਟੇ ਰਹਿ ਗਏ ਹੈ ਉਹਦੇ ਵਿੱਚ ਇੱਕ ਕਾਰਨ ਚੀਨੀ ਵਾਇਰਸ ਵੀ ਹੋ ਸਕਦਾ ਹੈ। ਜਿਵੇਂ ਕਿ ਹਿਸਾਰ agriculture ਯੂਨੀਵਰਸਿਟੀ ਨੇ ਪਨੀਰੀ ਦੇ ਵਿੱਚ ਵੀ ਦੱਸਿਆ ਸੀ ਕਿ ਪਨੀਰੀ ਦੇ ਵਿੱਚ ਬੌਣੇ ਰੋਗ ਦੇ ਲੱਛਣ ਆ ਗਏ ਹੈ। ਉਸੇ ਤਰੀਕੇ ਦੇ ਨਾਲ ਇਹਨਾਂ ਨੇ ਕਿਹਾ ਹੈ ਕਿ ਇਹ ਜਾਗਰਣ ਅਖਬਾਰ ਹੈ, ਇਹ ਮੈਂ ਕਿਹਾ 26 ਜੁਲਾਈ ਦਾ ਅਖਬਾਰ ਹੈ ਜਿਹਦੀ ਕਟਿੰਗ ਹੈ। ਤਾਂ ਇਹਦੇ ਵਿੱਚ ਇਹਨਾਂ ਨੇ ਕਿਹਾ ਕਿ ਪੰਚਕੂਲਾ ਦੇ ਵਿੱਚ ਝੋਨੇ ਦੀ ਫਸਲ ਦੇ ਵਿੱਚ ਜਿਹੜਾ southern rice black streak dwarf virus ਹੈ ਜਾਂ rice ਗਾਲ dwarfvirus ਹੈ, ਕਹਿੰਦਾ ਮੈਂ ਕਿਹੜਾ ਬੌਣਾ ਰੋਗ ਹੈ, ਜਿਹੜਾ ਮਧਰਾ ਰੋਗ ਹੈ, ਉਹਦੇ ਲੱਛਣ ਇਹਨਾਂ ਨੂੰ ਦਿਖਾਈ ਦਿੱਤੇ ਹੈ। ਜਿਵੇਂ ਹੀ ਲੱਛਣ ਦਿਖਾਈ ਦਿੱਤੇ ਹੈ ਤਾਂ Haryana ਦਾ ਖੇਤੀਬਾੜੀ ਤੇ ਕਿਸਾਨ ਕਲਿਆਣ ਵਿਭਾਗ ਅਲਰਟ ਮੋਡ ਤੇ ਆ ਗਿਆ ਹੈ। ਪੂਰੇ Haryana ਦੇ ਵਿੱਚ ਜਿਹੜਾ ਹੈਗਾ ਟੀਮਾਂ ਬਣਾ ਦਿੱਤੀਆਂ ਗਈਆਂ, ਕਿਉਂਕਿ 2 ਸਾਲ ਪਹਿਲਾਂ 40% ਇਹਨਾਂ ਨੇ ਕਿਹਾ ਨੁਕਸਾਨ ਹੋ ਗਿਆ ਸੀਗਾ ਤੇ ਝੋਨੇ ਦੇ ਉੱਪਰ ਵਾਇਰਸ ਦਾ ਖਤਰਾ ਮੰਡਰਾ ਰਿਹਾ ਹੈ, ਇਹ ਹਰਿਆਣੇ ਵਾਲਿਆਂ ਦਾ ਕਹਿਣਾ ਹੈ। ਠੀਕ ਹੈ, ਤਾਂ ਕੁੱਲ ਮਿਲਾ ਕੇ ਇਹਨਾਂ ਨੇ ਕਿਹਾ ਕਿ 2 ਸਾਲ ਪਹਿਲਾਂ ਨੁਕਸਾਨ ਹੋ ਗਿਆ ਸੀਗਾ ਤੇ ਐਤਕੀਂ ਜਿਹੜਾ ਕਿਸਾਨਾਂ ਨੇ ਅਗੇਤੀ ਜਿਹੜੀ ਪਨੀਰੀ ਬੀਜੀ ਸੀਗੀ ਤੇ ਅਗੇਤਾ ਝੋਨਾ ਲਾਤਾ, ਉਹਨਾਂ ਖੇਤਾਂ ਦੇ ਵਿੱਚ ਇਹ ਬਿਮਾਰੀ ਆਉਣ ਦੀ ਸੰਭਾਵਨਾ ਹੈਗੀ ਹੈ। ਇਸ ਕਰਕੇ ਜਿਹੜੇ ਸੈਂਪਲ ਹੈਗੇ ਆ ਉਹ ਲਏ ਜਾ ਰਹੇ ਹੈ ਤੇ ਦੇਖਿਆ ਜਾ ਰਿਹਾ ਹੈਗਾ ਕਿ ਬੂਟੇ ਜਿਹੜੇ ਹੈਗੇ ਮਧਰੇ ਕਿਉਂ ਰਹਿ ਗਏ ਹੈ, ਕਿਉਂਕਿ ਵਾਇਰਸ ਦਾ ਸਿੱਧਾ ਸਿੱਧਾ ਪਤਾ ਲੱਗਣਾ ਔਖਾ ਹੁੰਦਾ ਹੈ, ਲੈਬੋਰਟਰੀ ਟੈਸਟ ਕਰਾਉਣਾ ਪੈਂਦਾ ਹੈ। ਤਾਂ ਇਹ ਜਿਹੜੀ ਖਬਰ ਜਿਹੜੀ ਇਹਨਾਂ ਨੇ ਲਿਖੀ ਹੈਗੀ ਹੈ ਜਾਗਰਣ ਵਾਲਿਆਂ ਨੇ, ਇਹ 'ਚ ਇਹਨਾਂ ਨੇ ਕਿਹਾ ਕਿ ਪਾਲੇਵਾਲਾ ਤੇ ਸਰਸਵਤੀ ਨਗਰ ਇਸ ਪਿੰਡ ਦੇ ਵਿੱਚ ਜਿਹੜਾ ਇਹਨਾਂ ਨੂੰ ਲੱਛਣ ਦਿਖਾਈ ਦਿੱਤੇ ਆ ਇਹ ਬੌਣੇ ਰੋਗ ਵਾਲੇ। ਤਾਂ ਇੱਥੋਂ ਸਿੰਪਲ ਹੈ ਕਿ ਇਹਨਾਂ ਨੇ ਹਿਸਾਰ ਯੂਨੀਵਰਸਿਟੀ ਲੈਬ 'ਚ ਭੇਜਤੇ ਆ ਜਿੱਥੋਂ ਇਹ ਕਨਫਰਮ ਹੋਏਗਾ। ਤਾਂ ਮੇਰੇ ਕਹਿਣ ਦਾ ਮਤਲਬ ਕੀ ਹੈ ਕਿ ਪਹਿਲਾਂ 2 ਮਿੰਟ ਪਹਿਲਾਂ ਇਸ ਤੋਂ ਇੱਕ ਵੀਡੀਓ ਅਪਲੋਡ ਹੋਈ ਜਿਸ 'ਚ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਨੇ ਕੀ ਕਿਹਾ ਉਹ ਦੱਸਿਆ ਹੈ। ਇਹਦੇ 'ਚ ਤੁਹਾਨੂੰ ਜਿਹੜਾ ਹੈਗਾ ਚੌਧਰੀ ਚਰਨ ਸਿੰਘ Haryana ਕ੍ਰਿਸ਼ੀ ਵਿਸ਼ਵ ਵਿਦਿਆਲਿਆ ਹਿਸਾਰ ਕੀ ਕਹਿ ਰਿਹਾ ਹੈ, ਉਹਨਾਂ ਨੇ ਕੀ ਐਡਵਾਈਜ਼ਰੀ ਜਾਰੀ ਕੀਤੀ ਹੈ, ਉਹਦੇ ਬਾਰੇ ਗੱਲ ਕਰੇ ਆਪਾਂ। ਤਾਂ ਕੁੱਲ ਮਿਲਾ ਕੇ ਸਭ ਤੋਂ ਵੱਡੀ ਗੱਲ ਹੈ ਕਿ 2 ਸਾਲ ਪਹਿਲਾਂ ਬਹੁਤ ਵੱਡਾ ਨੁਕਸਾਨ ਹੋ ਚੁੱਕਾ ਹੈ, ਬਾਕੀ ਚੀਜ਼ਾਂ ਪਿੱਛੇ ਹੈ ਦੇਖੋ। ਤਾਂ ਇਹਦਾ ਮਤਲਬ ਹੈਗਾ ਕਿ ਇਹ ਖਤਰਾ ਸਾਡੇ ਤੇ ਹੈਗਾ ਹੈ, ਕਿਉਂਕਿ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਨੇ ਨਕਾਰਿਆ ਨਹੀਂ ਹੈਗਾ ਤੇ Haryana ਵਾਲੇ ਵੀ ਕਹਿ ਰਹੇ ਕਿ ਇਹ ਖਤਰਾ ਬਣ ਸਕਦਾ ਹੈ। ਤਾਂ ਇਸ ਸਮੇਂ ਤੁਹਾਡਾ ਫਰਜ਼ ਬਣਦਾ ਕਿ ਆਪਦੇ ਖੇਤ ਧਿਆਨ ਰੱਖੋ ਕਿ ਤੁਹਾਡੇ ਖੇਤ 'ਚ ਬੌਣੇ ਰੋਗ ਦੇ ਬੂਟੇ ਤਾਂ ਨਹੀਂ ਹੈਗੇ ਕਿਤੇ। ਜੇ ਬੌਣੇ ਰੋਗ ਦੇ ਬੂਟੇ ਹੈਗੇ ਹੈ ਤਾਂ ਉਹ ਬੂਟੇ ਗਾਚੀ ਸਮੇਤ ਇੱਕ ਦੋ ਬੂਟੇ ਨੇੜੇ ਦੇ ਕ੍ਰਿਸ਼ੀ ਵਿਗਿਆਨ ਕੇਂਦਰ ਤੱਕ ਲੈ ਕੇ ਜਾਓ, ਉਹ ਚੈੱਕ ਕਰਨਗੇ, ਤੁਹਾਨੂੰ ਦੱਸਣਗੇ ਕੀ ਹੈ। ਬਾਕੀ ਜਿਹੜੇ ਬੂਟੇ ਹੈਗੇ ਹੈ ਉਹਨਾਂ ਨੂੰ ਤੁਸੀਂ ਆਪਣਾ ਪੱਟ ਕੇ ਨੱਪ ਸਕਦੇ ਹੋ।
ਤੇ ਇਸ ਚੱਕਰ 'ਚ ਨਾ ਪੈ ਜਿਓ ਕਿ ਇਹ ਫਲਾਨੇ ਨਾਲ ਠੀਕ ਹੋ ਜਾਣਗੇ, ਢਿਉਂਕੇ ਨਾਲ ਠੀਕ ਹੋ ਜਾਣਗੇ ਤੇ ਨੁਕਸਾਨ ਹੋ ਜਾਏਗਾ। ਜੇ ਤੁਹਾਨੂੰ ਜਿਵੇਂ ਇੱਥੇ ਇਹਨਾਂ ਨੇ ਵੀ ਲਿਖਿਆ ਹੈ ਕਿ ਚਿੱਟੀ ਪਿੱਠ ਵਾਲਾ ਤੇਲਾ, ਮੈਂ ਕਿ ਹੌਪਰ, ਝੋਨੇ ਦਾ ਤੇਲਾ, ਚਿੱਟਾ ਤੇਲਾ ਜਿਹਨੂੰ ਤੁਸੀਂ ਕਹਿ ਦਿੰਦੇ ਹੋ, ਠੀਕ ਹੈ, ਚਿੱਟੀ ਪਿੱਠ ਵਾਲਾ ਟਿੱਡਾ ਕਹਿ ਦਿੰਦੇ ਹੋ, ਉਹ ਦਿਖਾਈ ਦਿੰਦਾ ਹੈ ਤਾਂ ਉਹਨੂੰ ਨਾਲ ਦੀ ਨਾਲ ਕੰਟਰੋਲ ਕਰੋ। ਤੁਹਾਡੇ ਖੇਤ 'ਚ ਮੁਰਕ ਖੜੀ ਹੈ, ਤੁਹਾਡੇ ਖੇਤ ਦੇ ਵਿੱਚ ਗੁੱਟੀਆਂ ਪਈਆਂ ਹੈ, ਤੁਹਾਡੇ ਜਿਹੜੀਆਂ ਹੈਗੀਆਂ ਵੱਟਾਂ ਤੇ ਨਦੀਨ ਖੜੇ ਹੈ, ਸਾਰੇ ਖਤਮ ਕਰ ਦਿਓ। ਮੈਂ ਬਾਰ-ਬਾਰ ਕਹਿ ਰਿਹਾ ਕਿ ਐਗਤਰੀ ਜਿਹੜਾ ਹੈਗਾ ਤੁਸੀਂ ਮਿਸ਼ਨ ਮੋਡ ਤੇ ਆ ਜਾਓ, ਜਿੱਥੇ ਇਹ ਦਿਸਦਾ ਉਹਨੂੰ ਖਤਮ ਕਰੀ ਜਾਓ, ਤਾਂ ਆਪਾਂ ਜਿਹੜਾ ਹੈਗਾ ਝੋਨਾ ਬਚਾ ਲਾਂਗੇ, ਠੀਕ ਹੈ। ਬਾਕੀ ਹਜੇ ਤੀਕ ਜਿਹੜਾ ਹੈਗਾ ਮੈਂ ਤਾਂ ਨਹੀਂ ਕਹਾਂਗਾ ਕਿ ਘਬਰਾਓ ਨਾ, ਮੈਂ ਕਹਾਂਗਾ ਕਿ ਤੁਸੀਂ ਆਪਣੇ ਖੇਤਾਂ ਨੂੰ ਇੰਨਾ ਵੀ ਨਹੀਂ ਘਬਰਾਉਣਾ ਕਿ ਕੀ ਹੋ ਗਿਆ, ਲੇਕਿਨ ਧਿਆਨ ਰੱਖਣਾ ਹੈ, ਧਿਆਨ ਰੱਖੋ ਕਿਉਂਕਿ ਅਗੇਤਾ ਧਿਆਨ ਹੈ। ਹੁਣ ਤੁਹਾਡੇ ਕੋਲ ਹਜੇ ਤੀਕ 25-30 ਦਿਨ ਹੈ, ਜਦੋਂ ਤੱਕ ਤੇਲੇ ਦਾ ਅਟੈਕ ਬਹੁਤ ਘੱਟ ਹੈ, ਹਜੇ ਤੀਕ ਤੇਲੇ ਦਾ ਅਟੈਕ ਹਜੇ ਵਧਣਾ ਅੱਗੇ ਜਾ ਕੇ, ਤਾਂ ਇੰਨੀ ਦੇਰ 'ਚ ਜੇ ਤੁਸੀਂ ਬਿਮਾਰੀ ਵਾਲੇ ਬੂਟੇ ਚਿੰਨ੍ਹਤ ਕਰ ਲਏ ਤੇ ਚਿੰਨ੍ਹਤ ਕਰਕੇ ਉਹ ਪੱਟ ਕੇ ਨੱਪ ਤੇ, ਤਾਂ ਬਿਮਾਰੀ ਇੱਥੇ ਹੀ ਖਤਮ। ਪਿੰਡ ਦੇ ਵਿੱਚ ਇੱਕ ਕਿਸਾਨ ਦੇ ਇਹ ਹੈਗਾ ਤਾਂ ਉਹ ਪਿੰਡ ਦੇ ਸਾਰੇ ਪਿੰਡ ਨੂੰ ਖਤਰਾ ਹੋ ਸਕਦਾ। ਇਸ ਕਰਕੇ ਗਲੀ ਮੁਹੱਲਿਆਂ ਦੇ ਵਿੱਚ ਚਰਚਾ ਕਰੋ, ਬੈਠੋ, ਮੁੰਡੇ ਅਲਰਟ ਹੋਵੋ, ਇੱਕ ਦੂਜੇ ਦੇ ਖੇਤਾਂ ਜਾ ਕੇ ਦੇਖੋ, ਜੇ ਮਧਰੇ ਬੂਟੇ ਦਿਸਦੇ ਹੈ ਤਾਂ ਵਿਗਿਆਨਕਾਂ ਨੂੰ ਮਿਲੋ, ਉਹਨਾਂ ਤੋਂ ਖੇਤ ਵਿਜ਼ਿਟ ਕਰਾਓ, ਉਹਨਾਂ ਨੂੰ ਸੈਂਪਲ ਦੇਵੋ ਤੇ ਬਿਮਾਰ ਬੂਟੇ ਜਿਹੜੇ ਹੈਗੇ ਪੱਟ ਕੇ ਜਿਹੜੇ ਹੈਗੇ ਨੱਪ ਦਿਓ, ਠੀਕ ਹੈ। ਤਾਂ ਇਸ ਚੀਜ਼ ਦਾ ਧਿਆਨ ਰੱਖਣਾ। ਸਾਡੀ ਇਹੀ ਅਰਦਾਸ ਹੈ ਪਰਮਾਤਮਾ ਅੱਗੇ ਕਿ ਬਿਮਾਰੀ ਕੰਟਰੋਲ ਹੋ ਜੇ, ਠੀਕ ਹੈ, ਤੇ ਕਿਸਾਨ ਜਿਹੜਾ ਹੈਗਾ ਸਾਡਾ ਖੁਸ਼ਹਾਲ ਰਹੇ। ਮਿਹਰਬਾਨੀ ਦੋਸਤੋ, ਧੰਨਵਾਦ ਦੋਸਤੋ।